ਸੀਵਰਮੈਨ ਕਰਮਚਾਰੀ ਯੂਨੀਅਨ ਅੰਮ੍ਰਿਤਸਰ ਅਤੇ All India Schedule Caste Federation ਦੇ ਵੱਲੋਂ ਆਪਣੀਆਂ ਲੰਬੇ ਸਮੇਂ ਤੋਂ ਲਟਕਦੀਆਂ ਮੰਗਾਂ ਨੂੰ ਲੈ ਕੇ ਨਗਰ ਨਿਗਮ ਪ੍ਰਸ਼ਾਸਨ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਗਿਆ ਹੈ। ਦੋਹਾਂ ਜਥੇਬੰਦੀਆਂ ਦੇ ਆਗੂਆਂ ਨੇ ਨਗਰ ਨਿਗਮ ਕਮਿਸ਼ਨਰ ਨੂੰ ਮੰਗ ਪੱਤਰ ਸੌਂਪਦੇ ਹੋਏ 72 ਘੰਟਿਆਂ ਦਾ ਅਲਟੀਮੇਟਮ ਦਿੱਤਾ ਹੈ। ਫੈਡਰੇਸ਼ਨ ਦੇ ਪ੍ਰਧਾਨ ਜਗਦੀਸ਼ ਕੁਮਾਰ ਜੱਗੂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਵੀ ਕੀਤੀ। ਇਸ ਦੌਰਾਨ ਉਹਨਾਂ ਕਿਹਾ ਕਿ ਉਹਨਾਂ ਦੇ ਵੱਲੋਂ ਕਮਿਸ਼ਨਰ ਸਾਹਿਬ ਦੇ ਨਾਲ ਮੁਲਾਕਾਤ ਕਰਦੇ ਹੋਏ ਕਰਮਚਾਰੀਆਂ ਦੀਆਂ ਜਾਇਜ਼ ਮੰਗਾਂ ਨੂੰ ਰੱਖਿਆ ਗਿਆ ਹੈ। ਉਹਨਾਂ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ 72 ਘੰਟਿਆਂ ਦੇ ਅੰਦਰ ਮੰਗਾਂ ਤੇ ਕੋਈ ਠੋਸ ਫੈਸਲਾ ਨਾ ਲਿਆ ਗਿਆ ਤਾਂ ਯੂਨੀਅਨ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ।
Harish Sharma, National President, International Human Right Committee। ਅੱਜ ਅਸੀਂ ਆਏ ਹਾਂ ਜੀ ਸੀਵਰਮੈਨ ਕਰਮਚਾਰੀ ਯੂਨੀਅਨ ਵੱਲੋਂ, ਜਿੰਨੇ ਵੀ ਸਾਥੀ ਸਾਡੇ ਭਰਾ ਨੇ, ਇਹਨਾਂ ਦੀਆਂ ਮੰਗਾਂ ਲੈ ਕੇ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਕੋਲ ਆਏ ਹਾਂ ਜੀ। ਮੈਂ ਇਹਨਾਂ ਨੂੰ, ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ ਵੀ ਜਿਹੜੇ ਕੱਚੇ ਮੁਲਾਜ਼ਮ ਨੇ 192, ਇੱਕ ਤੇ ਉਹਨਾਂ ਨੂੰ ਪੱਕਿਆਂ ਕੀਤਾ ਜਾਵੇ, ਜਿਹੜੀ ਪੈਨਸ਼ਨ ਇਹਨਾਂ ਦੀ ਉਹ ਬਹਾਲ ਕਰਾਈ ਜਾਵੇ ਤੇ ਦੀਪਕ ਪ੍ਰਧਾਨ ਜੀ ਨੇ ਜੋ ਵੀ ਇਹ ਦੱਸਿਆ ਨੇ, ਇਹਨਾਂ ਦੇ ਕਹਿਣ ਤੇ ਜੋ ਵੀ ਮੰਗਾਂ ਨੇ ਉਹ ਇਹਨਾਂ ਦੇ ਕਹਿਣ ਤੇ ਔਰ ਸਾਰੇ ਯੂਨੀਅਨ ਦੇ ਕਹਿਣ ਤੇ ਕੀਤੀਆਂ ਜਾਣ।
ਤੁਹਾਡੀ ਕਮਿਸ਼ਨਰ ਸਾਹਿਬ ਨਾਲ ਮੁਲਾਕਾਤ?
ਮੁਲਾਕਾਤ ਹੋਈ ਹੈ ਜੀ, ਉਹਨਾਂ ਨੇ ਅੱਗੋਂ ਐਪਲੀਕੇਸ਼ਨ ਰਿਕਮੈਂਡ ਕਰਤੀ ਹੈ ਔਰ ਵਿਸ਼ਵਾਸ ਦਿਵਾਇਆ ਹੈ ਜਿਹੜੀਆਂ ਤੁਹਾਡੀਆਂ ਮੰਗਾਂ ਹੈ ਉਹ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਨਾ ਕਰਨਗੇ, ਜੋ ਧਰਨਾ ਲਿਖਿਆ 72 ਘੰਟੇ ਬਾਅਦ ਉਹ ਲਗਾਵਾਂਗੇ।
ਨਾਮ ਦੱਸ ਦਿਓ।
ਸਰ, ਮੇਰਾ ਨਾਮ ਦੀਪਕ ਗਿੱਲ ਹੈ ਜੀ ਔਰ ਸੀਵਰਮੈਨ ਕਰਮਚਾਰੀ ਯੂਨੀਅਨ ਦਾ ਮੈਂ ਪ੍ਰਧਾਨ ਹਾਂ। ਔਰ ਅੱਜ ਜਿਹੜਾ ਕਿ ਆਪਾਂ ਸੀਵਰਮੈਨਾਂ ਨੂੰ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਪਈਆਂ ਸੀ, ਉਹ ਕਮਿਸ਼ਨਰ ਸਾਹਿਬ ਕੋਲ ਲੈ ਕੇ ਆਏ ਆ 72 ਘੰਟੇ ਦਾ ਨੋਟਿਸ ਲਿਖ ਕੇ ਨਾਲ। ਇੱਕ ਤੇ ਆਪਾਂ ਕਮਿਸ਼ਨਰ ਸਾਹਿਬ ਨੂੰ ਕਿਹਾ ਕਿ ਜਿਹੜੀਆਂ ਸਾਡੀਆਂ 116 ਸੀਟਾਂ ਦਾ ਮਤਾ ਪਾ ਕੇ ਭੇਜਿਆ ਸੀ ਤੁਸੀਂ, ਉਹ ਮਤਾ ਪ੍ਰਵਾਨਗੀ ਚੰਡੀਗੜ੍ਹੋਂ ਮਿਲ ਕੇ ਸਾਨੂੰ ਮਿਲ ਗਈ ਆ, ਲੇਕਿਨ 116 ਬੰਦੇ ਰੱਖੇ ਨਹੀਂ ਜਾਂਦੇ ਪਏ ਹਾਲੇ ਤੱਕ। ਔਰ ਉਸ ਤੋਂ ਬਾਅਦ 192 ਸੀਟਾਂ ਖਾਲੀ ਪਈਆਂ ਸਾਡੀਆਂ ਸਰਕਾਰੀ, ਜਿਹੜੀਆਂ ਪੱਕੀਆਂ ਨੌਕਰੀਆਂ ਹੈਗੀਆਂ ਵਾ, ਉਹ ਪੱਕੀਆਂ ਪਈਆਂ ਵਾ, ਉਹ ਭਰੀਆਂ ਜਾਣ ਸਾਡੀਆਂ।
ਕਿੰਨੇ ਚਿਰ ਤੋਂ ਇਹ ਪ੍ਰੋਬਲਮ ਆ ਰਹੀ ਤੇ ਕਿੰਨੇ ਚਿਰ ਤੋਂ ਇਹ ਕੱਚੇ ਮੁਲਾਜ਼ਮ ਕੰਮ ਕਰ ਰਹੇ?
ਇਹ ਸਰ, ਜਿੰਨਾ ਕਿ ਕੋਮਲ ਮਿੱਤਲ ਮੈਡਮ ਹੈਗੇ ਸੀ ਨਾ ਕਮਿਸ਼ਨਰ ਸਾਹਿਬ, ਉਦੋਂ ਤੋਂ ਚੱਲਦਾ ਆਉਂਦਾ ਪਿਆ ਵਾ।
ਕਿੰਨਾ ਚਿਰ ਹੋ ਗਿਆ?
ਇਹ ਘੱਟੋ ਘੱਟ 5 ਸਾਲ ਹੋ ਗਏ ਆ।
5 ਸਾਲ ਤੋਂ ਲਗਾਤਾਰ ਕੱਚੇ ਮੁਲਾਜ਼ਮ ਹੀ ਕੰਮ?
ਹਾਂਜੀ, ਹਾਂਜੀ।
ਤੁਹਾਡੀ ਮੰਗ ਇਹੋ ਹੀ ਹੈ ਵੀ ਪੱਕੇ ਹੋਏ ਜਾਣ?
ਬਿਲਕੁਲ ਜੀ।
ਹੋਰ ਕੀ ਮੰਗ?
ਕਿਉਂਕਿ ਜਿਹੜੇ ਕੱਚੇ ਮੁਲਾਜ਼ਮ ਸੀ ਨਾ, ਉਹਨਾਂ ਨੂੰ ਘੱਟੋ ਘੱਟ ਵੀ 10 ਸਾਲ ਹੋ ਗਏ ਆ ਲੱਗਿਆਂ ਨੂੰ। ਜਿਹੜੀਆਂ ਮੁਸ਼ਕਲਾਂ ਆਉਂਦੀਆਂ ਪਈਆਂ, ਜਿਹੜੇ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦੇਣੇ ਪਏ ਨਾ, ਉਹ ਘੱਟੋ ਘੱਟ ਵੀ ਉਹਨਾਂ ਨੂੰ 5 ਸਾਲ ਹੋ ਗਏ ਆ।
ਪਹਿਲੋਂ ਵੀ ਕਈ ਮੰਗ ਪੱਤਰ ਦੇ ਚੁੱਕੇ ਹੋ, ਤੁਹਾਨੂੰ ਲੱਗਦਾ ਕਿ ਇਸ ਮੰਗ ਪੱਤਰ ਦਾ ਕੋਈ ਅਸਰ ਹੋਏਗਾ?
ਹਾਂਜੀ। ਸਰ ਦੇਖੋ, ਅੱਜ ਆਪਾਂ 72 ਘੰਟੇ ਦਾ ਨੋਟਿਸ ਦੇ ਦਿੱਤਾ ਵਾ, ਅਗਰ ਨਹੀਂ ਹੋਏਗਾ ਤੇ ਪੂਰਾ ਸ਼ਹਿਰ ਦੇ ਵਿੱਚ ਪਾਣੀ ਪਾਣੀ ਆ ਜਾਏਗਾ।
ਹੜਤਾਲ ਤੇ ਜਾਓਗੇ?
ਬਿਲਕੁਲ ਜੀ।
ਠੀਕ ਹੈ। ਸੁਮੀਤ ਜੀ, ਕੀ ਕਹਿਣਾ ਚਾਹੋਗੇ ਨਗਰ ਦੀਆਂ
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ ਜੀ, ਮੈਂ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਦਾ 1964 ਦਾ ਰਾਸ਼ਟਰੀ ਸੰਚਾਲਕ ਹਾਂ। ਬੜੇ ਵਿਸਤਾਰ ਦੇ ਨਾਲ ਜਗਦੀਸ਼ ਕੁਮਾਰ ਜੱਗੂ ਜੀ ਨੇ ਆਪ ਜੀ ਨੂੰ ਦੱਸਿਆ ਵਾ ਕਿ ਜਿਹੜੇ ਸਾਡੇ ਸੀਵਰਮੈਨ ਨੇ, ਉਹਨਾਂ ਨੂੰ ਪੱਕਿਆ ਕੀਤਾ ਜਾਵੇ ਤੇ ਜਿਹੜੀਆਂ ਪੈਨਸ਼ਨਾਂ ਉਹ ਬਹਾਲ ਕੀਤੀਆਂ ਜਾਣ। ਔਰ ਉਹਦੇ ਨਾਲ ਨਾਲ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਦੀ ਪੰਜਾਬ ਸਰਕਾਰ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਬਣੀ, ਉਹ ਕਹਿੰਦੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣਗੇ, ਮਗਰ ਅੱਜ ਤੱਕ ਉਹ ਹੋਏ ਨਹੀਂ ਆ। ਸੰਘਰਸ਼ ਸਾਡਾ ਜਿਹੜਾ ਵਾ, ਇਸੇ ਤਰ੍ਹਾਂ ਹੀ ਵਿਚਾਰੇ ਸਾਡੇ ਸੀਵਰਮੈਨ ਪਰਿਵਾਰ ਜਿਹੜਾ ਵਾ, ਉਹ ਸਾਰੇ ਭਰਾ ਸੰਘਰਸ਼ ਕਰਦੇ ਰਹਿੰਦੇ ਕਿ ਸਾਨੂੰ ਪੱਕਿਆ ਕੀਤਾ ਜਾਵੇ। ਹੁਣ ਜਿਹੜੀ ਹੈ ਨਾ, ਜਿਹੜੀ ਹੱਦ ਦੀ ਜਿਹੜੀ ਘੜੀ ਉਹ ਟੁੱਟ ਚੁੱਕੀ ਹੋਈ ਆ ਤੇ ਸੰਘਰਸ਼ ਬਹੁਤ ਜਲਦੀ ਸੜਕਾਂ ਤੇ ਨਜ਼ਰ ਆਉਣ ਲੱਗੇਗਾ। ਔਰ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਨੂੰ ਵੀ ਹੁਣ ਚੇਤਾਵਨੀ ਹੈ ਕਿ ਆਉਣ ਵਾਲੇ ਇਲੈਕਸ਼ਨ ਹੁਣ ਤੁਹਾਨੂੰ 2027 ਦੇ ਵਿੱਚ ਹਾਰਦੀ ਨਜ਼ਰ ਆਉਣਗੇ। ਔਰ ਮੈਂ ਬੇਨਤੀ ਕਰੂੰਗਾ ਸਮੁੱਚੇ ਸਮਾਜ ਨੂੰ, ਆਪਣੇ ਵਾਲਮੀਕੀ ਭਾਈਚਾਰੇ ਨੂੰ, ਐਸਸੀ ਭਾਈਚਾਰੇ ਨੂੰ ਕਿ ਦੇਖੋ, ਅਸੀਂ ਸਰਕਾਰਾਂ ਇਸ ਕਰਕੇ ਬਣਾਉਂਦੇ ਆ ਕਿ ਸਾਡੀ ਦੁੱਖ ਤਕਲੀਫ ਦੇ ਵਿੱਚ ਇਹ ਲੋਕ ਸਾਡੇ ਕੰਮ ਆਉਣ। ਮਗਰ ਉਹਦੇ ਨਾਲ ਨਾਲ ਜਿਹੜੀਆਂ ਬਾਬਾ ਸਾਹਿਬ ਅੰਬੇਡਕਰ ਦੀਆਂ ਇਹਨਾਂ ਨੇ ਪ੍ਰਤਿਮਾ ਆਪਣੇ ਦਫ਼ਤਰਾਂ 'ਚ ਲਾਈਆਂ ਵਾ, ਮਤਲਬ ਕਿ ਇਹ ਸਾਰੇ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਪਏ ਆ ਔਰ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਲੈ ਕੇ ਉਹਦੇ ਤੇ ਸਾਡੀ ਜਿਹੜੀ ਆ ਨਾ ਰਾਜਨੀਤਿਕ ਰੋਟੀਆਂ ਸੇਕਦੇ ਪਏ ਆ। ਤੇ
ਕਿਹੜੀ ਕਿਹੜੀ ਜਥੇਬੰਦੀ ਇਹਨਾਂ ਦਾ ਸਾਥ ਦੇਗੀ?
ਦੇਖੋ ਜੀ, ਧਾਰਮਿਕ ਸਮਾਜਿਕ ਜਥੇਬੰਦੀਆਂ ਸਾਰੀਆਂ ਇਹਨਾਂ ਦੇ ਨਾਲ ਖਲੋਣਗੀਆਂ ਔਰ ਅਸੀਂ ਚਾਹੁੰਦੇ ਹਾਂ ਕਿ ਜਲਦ ਤੋਂ ਜਲਦੀ ਮੁਲਾਜ਼ਮ ਪੱਕੇ ਕੀਤੇ ਜਾਣ। ਜੇ ਨਹੀਂ ਕੀਤੇ ਜਾਣਗੇ ਤੇ ਜਿਹੜਾ ਸੰਘਰਸ਼ ਆ ਉਹ ਤਿੱਖਾ ਕਰਕੇ ਤੇ ਸੜਕਾਂ ਤੇ ਲਿਆਵਾਂਗੇ ਉਹਨੂੰ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਕੀ ਅੱਜ ਕਾਰਪੋਰੇਸ਼ਨ ਦਫ਼ਤਰ ਪੁੱਜੇ ਹੋ, ਕੀ ਗੱਲ?
ਪਹਿਲਾਂ ਤਾਂ ਮੈਂ ਸਾਰੇ ਵੀਰਾਂ ਨੂੰ ਪਿਆਰ ਭਰੀ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ All India Schedule Caste Federation ਦਾ ਪ੍ਰਧਾਨ ਹਾਂ ਜਗਦੀਸ਼ ਕੁਮਾਰ ਜੱਗੂ। ਅੱਜ ਸੀਵਰਮੈਨ ਕਰਮਚਾਰੀ ਯੂਨੀਅਨ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਅੱਜ ਜਿਹੜਾ ਇਹ ਮੰਗ ਪੱਤਰ ਦਿੱਤਾ ਗਿਆ ਵਾ, ਉਹਦੇ ਵਿੱਚ ਯੂਨੀਅਨ ਵੱਲੋਂ ਔਰ ਧਾਰਮਿਕ ਅਤੇ ਸਮਾਜਿਕ ਸੰਸਥਾਵਾਂ ਵੱਲੋਂ ਮੰਗ ਪੱਤਰ ਦਿੱਤਾ ਵਾ। ਉਹਦੇ ਵਿੱਚ ਟਾਈਮ ਦਿੱਤਾ ਗਿਆ ਕਿ 72 ਘੰਟਿਆਂ ਦੇ ਵਿੱਚ ਵਿੱਚ ਸਾਡੀਆਂ ਜਿੰਨੀਆਂ ਵੀ ਮੰਗਾਂ ਹੈਗੀਆਂ ਉਹ ਪੂਰੀਆਂ ਨਾ ਹੋਈਆਂ ਤੇ ਅਸੀਂ 72 ਘੰਟਿਆਂ ਬਾਅਦ ਅਸੀਂ ਧਰਨਾ ਦੇਵਾਂਗੇ। ਤੇ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਸਾਨੂੰ ਵਿਸ਼ਵਾਸ ਵੀ ਦਵਾਇਆ ਵਾ ਵੀ ਤੁਹਾਡੀਆਂ ਮੰਗਾਂ ਜਲਦੀ ਤੋਂ ਜਲਦੀ ਪੂਰੀਆਂ ਹੋਣਗੀਆਂ। ਚਲੋ, ਮੰਗਾਂ ਸਾਡੀਆਂ ਜੀ ਹੈਗੀਆਂ ਵਾ ਕਿ ਜਿਹੜੀ ਪੁਰਾਣੀ ਪੈਨਸ਼ਨ ਆ ਬਹਾਲ ਹੋਣੀ ਚਾਹੀਦੀ ਆ ਤੇ ਜਿਹੜੀਆਂ 192 ਜਿਹੜੀਆਂ ਖਾਲੀ ਸੀਟਾਂ ਪਈਆਂ, ਉਹਨਾਂ ਨੂੰ ਜਲਦੀ ਤੋਂ ਜਲਦੀ ਭਰਿਆ ਜਾਵੇ। ਜਿਹੜੇ ਕੱਚੇ ਮੁਲਾਜ਼ਮ ਉਹਨਾਂ ਨੂੰ ਜਿਹੜੇ ਪੱਕੇ ਕੀਤਾ ਜਾਵੇ ਜਲਦੀ ਤੋਂ ਜਲਦੀ, ਕਿਉਂਕਿ ਉਹ ਜਿਹੜੇ ਕੱਚੇ ਮੁਲਾਜ਼ਮ ਹੈ ਉਹ ਸੀਵਰੇਜ ਦੇ ਅੰਦਰ ਜਾਂਦੇ ਆ, ਨਾ ਤੇ ਕੋਈ ਉਹਨਾਂ ਨੂੰ ਕੋਈ ਯੂਨੀਫਾਰਮ ਮਿਲਦੀ ਆ, ਨਾ ਕੋਈ ਉਹਨਾਂ ਨੂੰ ਕੁਛ ਵੀ ਨਹੀਂ, ਬਈ ਕੋਈ ਚੀਜ਼ ਮੁਹੱਈਆ ਨਹੀਂ ਹੁੰਦੀ। ਮਤਲਬ ਲੇਕਿਨ ਅਸੀਂ ਕਮਿਸ਼ਨਰ ਸਾਹਿਬ ਨੂੰ, ਮੇਅਰ ਸਾਹਿਬ ਨੂੰ ਵੀ ਕਹਿੰਦੇ ਆ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਯੂਨੀਫਾਰਮ ਵੀ ਦਿਓ। ਜਿਹੜੇ ਕੱਚੇ ਮੁਲਾਜ਼ਮ ਆ ਉਹ ਵਿਚਾਰੇ, ਉਹਨਾਂ ਦੀਆਂ ਤਨਖਾਹਾਂ ਜਿਹੜੀਆਂ ਥੋੜ੍ਹੀਆਂ ਥੋੜ੍ਹੀਆਂ, ਉਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ।
ਕਿੰਨਿਆਂ ਨੂੰ ਪੱਕੇ ਕਰਨ ਦੀ ਗੱਲ ਕੀਤੀ?
ਹਾਂਜੀ, 192 ਜਿਹੜੇ ਬੰਦੇ ਹੈਗੇ ਆ ਜਿਹੜੇ, ਉਹਨਾਂ ਨੂੰ ਜਲਦੀ ਤੋਂ ਜਲਦੀ ਪੱਕਾ ਕੀਤਾ ਜਾਵੇ। ਜੇ ਉਹਨਾਂ ਦੀਆਂ ਮੰਗਾਂ ਪੂਰੀਆਂ ਨਾ ਹੋਈਆਂ ਤੇ ਫਿਰ ਤੁਹਾਨੂੰ ਪਤਾ ਹੀ ਆ, ਅਸੀਂ 72 ਘੰਟਿਆਂ ਬਾਅਦ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ। ਉਹਦੇ ਵਿੱਚ ਜੋ ਵੀ ਜਾਨੀ ਮਾਲੀ ਦਾ ਨੁਕਸਾਨ ਹੋਏਗਾ, ਉਸ ਦਾ ਜ਼ਿੰਮੇਵਾਰ ਨਗਰ ਨਿਗਮ ਕਮਿਸ਼ਨਰ ਅਤੇ ਮੇਅਰ ਹੋਏਗਾ ਅਤੇ ਪੰਜਾਬ ਸਰਕਾਰ ਹੋਏਗੀ।